ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ ਡੀਸੀ ਕੈਫੇ ਦੇ ਚੈਨਲ ਤੇ ਸਭ ਦਾ ਮੋਸਟ welcome. ਸੋ ਦੋਸਤੋ, ਇੱਕ ਨਵੀਂ ਅਪਡੇਟ ਨਿਕਲ ਕੇ ਆਪਣੇ ਸਾਹਮਣੇ ਆਈ ਹੈ। ਇਹ ਨਵੀਂ ਅਪਡੇਟ PSSSB board ਵੱਲੋਂ ਜੋ ASI ਦੇ ਐਗਜ਼ਾਮ ਹੋਇਆ ਸੀ, ਐਗਰੀਕਲਚਰ ਸਬ ਇੰਸਪੈਕਟਰ ਦਾ ਐਗਜ਼ਾਮ ਹੋਇਆ ਸੀ, ਜਿਸ ਦੇ ਲਈ ਤੁਸੀਂ ਦੇਖ ਸਕਦੇ ਹੋ ਨੋਟੀਫਿਕੇਸ਼ਨ ਆ ਚੁੱਕਿਆ ਹੈ। ਇਸ ਨੋਟੀਫਿਕੇਸ਼ਨ ਦੇ ਵਿੱਚ ਤੁਹਾਡੀ ਮੈਰਿਟ ਲਿਸਟ ਆ ਚੁੱਕੀ ਹੈ। ਸੋ ਆਪਾਂ ਇਹ ਪੂਰੀ PDF ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਆਓ ਦੇਖਦੇ ਹਾਂ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇਸ਼ਤਿਹਾਰ ਨੰਬਰ 18 ਆਫ 2022 ਰਾਹੀਂ ਐਗਰੀਕਲਚਰ ਸਬ ਇੰਸਪੈਕਟਰ ਦੀਆਂ 150 ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸੀ। ਇਸ ਭਰਤੀ ਸੰਬੰਧੀ ਬੋਰਡ ਵੱਲੋਂ ਮਿਤੀ 20 21 28 8 ਅਤੇ ਮਿਤੀ 13/12/2023 ਨੂੰ ਕਾਉਂਸਲਿੰਗ ਵਿੱਚ ਯੋਗ ਪਾਏ ਗਏ ਉਮੀਦਵਾਰਾਂ ਦਾ ਰਿਜ਼ਲਟ ਕਮ ਮੈਰਿਟ ਲਿਸਟ ਹੇਠ ਲਿਖੇ ਅਨੁਸਾਰ ਹੈ। ਸੋ ਦੋਸਤੋ, ਤੁਹਾਡੀ ਮੈਰਿਟ ਲਿਸਟ ਨਿਕਲ ਕੇ ਆ ਚੁੱਕੀ ਹੈ। ਇਸ ਮੈਰਿਟ ਲਿਸਟ ਦੀ ਪੂਰੀ PDF ਆਪਾਂ ਆਪਣੇ ਗਰੁੱਪ ਦੇ ਵਿੱਚ ਸ਼ੇਅਰ ਕਰ ਚੁੱਕੇ ਹਾਂ। ਸੋ ਜੋ ਜੋ ਵੀਰ ਇਸ ਮੈਰਿਟ ਲਿਸਟ ਨੂੰ ਦੇਖਣਾ ਚਾਹੁੰਦੇ ਹਨ, ਹੇਠ ਦਿੱਤੇ ਹੋਏ ਨੰਬਰ ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹਨ। ਆਪਾਂ ਉਹਨਾਂ ਨੂੰ ਗਰੁੱਪ ਦੇ ਵਿੱਚ ਐਡ ਕਰ ਦਿਆਂਗੇ ਤੇ ਤੁਸੀਂ ਆਪਣੀ ਮੈਰਿਟ ਲਿਸਟ ਇੱਥੋਂ ਚੈੱਕ ਕਰ ਸਕਦੇ ਹੋ ਤੇ ਮੈਰਿਟ ਲਿਸਟ ਵਿੱਚ ਆਪਣਾ ਨਾਮ ਦੇਖ ਸਕਦੇ ਹੋ। ਸੋ ਜਿਨ੍ਹਾਂ ਵੀਰਾਂ ਦਾ ਇਸ ਮੈਰਿਟ ਲਿਸਟ ਵਿੱਚ ਨਾਮ ਆਇਆ ਹੈ, ਬੁੱਟਰ ਡੀਸੀ ਕੈਫੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ। ਸੋ ਇਸੇ ਤਰ੍ਹਾਂ ਹਰ ਨਵੀਂ ਅਪਡੇਟ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੀ ਹਰ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.